ਨਮਸਕਾਰ, ਮੈਂ ਸ਼ੀਤਲ ਪ੍ਰੋਗਰਾਮ ਯੂਵਾਨੀ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਇਸ ਪ੍ਰੋਗਰਾਮ ਦੇ ਉੱਤੇ ਮੇਰੇ ਨਾਲ ਬਣੇ ਹੋਏ ਨੇ ਆਦਰਸ਼ ਭਾਮਰੀ, ਖੁਸ਼ੀ ਸ਼ਰਮਾ ਔਰ ਭਾਵੀਨੀ। ਅੱਜ ਅਸੀਂ ਯੂਵਾਨੀ ਦੇ ਵਿੱਚ ਗੱਲ ਕਰਾਂਗੇ ਟਿਕਾਊ ਵਿਕਾਸ ਦੇ ਬਾਰੇ। ਅਸੀਂ ਸਾਰੇ ਜਾਣਦੇ ਹਾਂ ਕਿ ਟਿਕਾਊ ਵਿਕਾਸ ਲੋਕਾਂ ਦੀ ਜ਼ਰੂਰਤਾਂ ਦੀ ਪੂਰਤੀ ਕਰਨ ਦੇ ਵਿੱਚ ਬਹੁਤ ਜ਼ਿਆਦਾ ਇੱਕ ਆਪਣਾ ਰੋਲ ਪਲੇ ਕਰਦਾ ਆ। ਇਹ ਸਾਡੀ ਸਮਾਜਿਕ ਜ਼ਰੂਰਤਾਂ ਜਿਵੇਂ ਕਿ ਘਰ, ਸਾਫ਼ ਸੁਥਰੀ ਗਲੀਆਂ, ਵਿੱਦਿਆ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਬਹੁਤ ਹੈਲਪ ਕਰਦਾ ਹੈ। ਔਰ ਅੱਜ ਅਸੀਂ ਇਹਨਾਂ ਤਿੰਨਾਂ ਦੇ ਨਾਲ ਇਸੇ ਟੌਪਿਕ ਦੇ ਉੱਤੇ ਡਿਸਕਸ ਕਰਾਂਗੇ ਔਰ ਤੁਹਾਡੇ ਤਿੰਨਾਂ ਦਾ ਪ੍ਰੋਗਰਾਮ ਯੂਵਾਨੀ ਦੇ ਵਿੱਚ ਸਵਾਗਤ ਹੈ। ਆਦਰਸ਼ ਜੀ, ਅਸੀਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹੋਏ ਪਹਿਲਾਂ ਇਹ ਪੁੱਛਣਾ ਚਾਹਾਂਗੇ ਕਿ ਤੁਹਾਡੇ ਹਿਸਾਬ ਦੇ ਨਾਲ ਟਿਕਾਊ ਵਿਕਾਸ ਕੀ ਹੈ?
ਟਿਕਾਊ ਵਿਕਾਸ, ਜਿਹਨੂੰ ਆਪਾਂ Sustainable development ਵੀ ਆਖਦੇ ਹਾਂ।
ਜੀ।
ਠੀਕ ਹੈ, ਇਹ ਵਿਕਾਸ ਹੈ ਜਿਸ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੀ ਆਪਣੀ ਆਉਣ ਵਾਲੀ ਲੋੜਾਂ ਆਪਾਂ ਉਸ ਹਿਸਾਬ ਨਾਲ ਪੂਰੀਆਂ ਕਰੀਏ ਤਾਂ ਕਿ ਆਉਣ ਵਾਲੀ ਲੋਕਾਂ ਨੂੰ ਦਿੱਕਤ ਨਾ ਆਵੇ।
ਜੀ ਬਿਲਕੁਲ।
ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਅਸਮਾਨਤਾ ਵੱਧ ਰਹੀ ਹੈ, ਠੀਕ ਹੈ, ਤੇ ਪ੍ਰਾਕ੍ਰਿਤਿਕ ਸਰੋਤ ਮਿਟ ਰਹੇ ਹਨ। ਇਸ ਵਾਤਾਵਰਨ ਦੇ ਬਦਲਾਵ ਨੂੰ ਸੰਭਾਲਣ ਲਈ ਆਪਾਂ Sustainable development ਜਾਂ ਟਿਕਾਊ ਵਿਕਾਸ ਵਰਗੀ ਮੁਹਿੰਮ ਚਲਾਈ ਹੈ, ਜਿਸ ਕਰਕੇ ਇਹੋ ਜਿਹਾ ਵਿਕਾਸ ਹੋਵੇਗਾ ਤਾਂ ਕਿ ਆਪਣੇ ਅੱਗੇ ਆਉਣ ਵਾਲੀ ਪੀੜ੍ਹੀਆਂ ਨੂੰ ਕੋਈ ਦਿੱਕਤ ਨਾ ਆਵੇ।
ਬਿਲਕੁਲ। ਭਾਵੀਨੀ ਜੀ, ਤੁਸੀਂ ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਮੰਨਣਾ ਟਿਕਾਊ ਵਿਕਾਸ ਤੋਂ ਭਾਵ ਹੈ ਵਿਕਾਸ ਦਾ ਅਜਿਹਾ ਢੰਗ ਜਿਸ ਵਿੱਚ ਕੁਦਰਤ ਦੇ ਬਖਸ਼ੇ ਖਜ਼ਾਨਿਆਂ ਦਾ ਵਰਤਮਾਨ ਵਿੱਚ ਸਦਉਪਯੋਗ ਕੀਤਾ ਜਾਵੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਦੀ ਜ਼ਰੂਰਤਾਂ ਦਾ ਧਿਆਨ ਵੀ ਰੱਖਿਆ ਜਾ ਸਕੇ। ਜਦੋਂ ਅਸੀਂ ਟਿਕਾਊ 'ਤੇ ਧਿਆਨ ਕੇਂਦਰਿਤ ਕਰਦੇ ਹਾਂ, ਤਦੋਂ ਸਾਰੇ ਸੰਸਾਰ ਨੂੰ ਲਾਭ ਮਿਲਦਾ ਹੈ ਅਤੇ ਸਾਫ਼, ਵਧੀਆ ਅਤੇ ਸਿਹਤਮੰਦ ਜੀਵਨ ਸਥਿਤੀਆਂ ਵਿੱਚ ਰਹਿਣ ਦਾ ਮੌਕਾ ਮਿਲਦਾ ਹੈ।
ਜੀ। ਖੁਸ਼ੀ ਸ਼ਰਮਾ ਜੀ, ਤੁਸੀਂ ਦੱਸੋ ਕਿ ਟਿਕਾਊ ਵਿਕਾਸ ਦੀ ਜਿੱਦਾਂ ਕਿ ਆਪਾਂ ਭਾਵ ਜਾਣਦੇ ਹਾਂ, ਇਹਨਾਂ ਨੇ ਇੰਨਾ ਅੱਛੇ ਤਰੀਕੇ ਨਾਲ ਦੱਸਿਆ ਆ, ਤੇ ਇਹਦੀ ਜ਼ਰੂਰਤ ਕੀ ਹੈ?
ਹਾਂਜੀ। हाँ जी, ये हम सबको बताया गया पहले से, वसुधैव कुटुंबकम, मतलब हम ये जो पूरी दुनिया है, ये सृष्टि है, हम सब एक परिवार है।
ਜੀ।
तो जैसे एक परिवार एक दूसरे की ज़रूरतों का ध्यान रखता है, वैसे हमें भी सोचना चाहिए कि ये दुनिया जो है या ये जो रिसोर्सेज हैं हमारे, ये सिर्फ हमारे नहीं है, हमारी आने वाली पीढ़ियों के लिए और बाकी सबके लिए हैं।
ਜੀ। ਹਾਂਜੀ। ਬਿਲਕੁਲ ਬਿਲਕੁਲ।
तो एक Sustainable development या टिकाऊ विकास की ज़रूरत ये है कि हमारे बाद हमारी आने वाली पीढ़ियों के लिए भी ज़िंदगी उतनी ही अच्छी हो जैसी हमारे लिए है और उनको किसी चीज़ का, जो हम कहते हैं, कॉम्प्रोमाइज़ ना करना पड़े या उनको कोई मुसीबतों का सामना ना करना पड़े।
ਜੀ। ਬਿਲਕੁਲ ਬਿਲਕੁਲ। ਜੀ। ਤੇ ਆਦਰਸ਼ ਜੀ, ਜਿੱਦਾਂ ਹੁਣ ਅਸੀਂ ਦੇਖਦੇ ਹਾਂ ਟਿਕਾਊ ਵਿਕਾਸ ਦੇ ਲਈ ਕਾਫੀ ਇਨੀਸ਼ੀਏਟਿਵ ਵੀ ਚਲਾਏ ਜਾ ਰਹੇ ਨੇ, ਕਈ ਗੋਲਸ ਨੇ, ਸਰਕਾਰ ਵੀ ਇਹਨਾਂ ਦੇ ਉੱਤੇ ਕਈ ਤਰੀਕੇ ਦੀ ਮੁਹਿੰਮ ਚਲਾ ਰਹੀ ਹੈ, ਤੇ 2030 ਜਿਹੜਾ ਏਜੰਡਾ ਹੈਗਾ ਆ ਸਰਕਾਰ ਦਾ ਟਿਕਾਊ ਵਿਕਾਸ ਉੱਤੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜਾ ਭਾਰਤ ਨੇ 2030 ਯਾਨੀ ਕਿ ਟਿਕਾਊ ਵਿਕਾਸ ਦਾ ਏਜੰਡਾ ਰੱਖਿਆ ਹੈ, ਇਹ ਗੰਭੀਰਤਾ ਨਾਲ ਅਪਣਾਇਆ ਜਾ ਰਿਹਾ।
ਹਾਂਜੀ।
ਇਸ ਵਿੱਚ ਆਪਾਂ ਕੁਆਲਿਟੀ ਐਜੂਕੇਸ਼ਨ, ਜੀਵਨਯੋਗ ਵਾਤਾਵਰਣ, ਜੈਵਿਕ ਵਿਸਤਾਰ ਅਤੇ ਬਹੁਤ ਸਮਾਜਿਕ ਸਮਰਥਨਾਂ ਵੱਲ ਵੇਖ ਰਹੇ ਹਾਂ, ਜਿਸ ਕਰਕੇ ਆਪਾਂ ਆਉਣ ਵਾਲੀ ਪੀੜ੍ਹੀਆਂ ਲਈ ਆਪਣਾ ਜੀਵਨ ਸ਼ੈਲੀ ਨੂੰ ਬਹੁਤ ਵਧੀਆ ਤਰੀਕੇ ਨਾਲ ਇੰਪਰੂਵ ਕਰ ਰਹੇ ਹਾਂ, ਜਿਸ ਕਰਕੇ ਜਿਹੜੇ ਆਉਣ ਵਾਲੇ ਹੋਣਗੇ ਉਹਨਾਂ ਨੂੰ ਵੀ ਦਿੱਕਤ ਨਹੀਂ ਹੋਵੇਗੀ ਤੇ ਆਪਾਂ ਵੀ ਉਸ ਹਿਸਾਬ ਨਾਲ ਇਕੱਠੇ ਰਹਿ ਸਕਾਂਗੇ। ਜਿਵੇਂ ਖੁਸ਼ੀ ਮੈਡਮ ਨੇ ਦੱਸਿਆ ਹੈ, ਵਾਸੁਦੇਵ ਕੁਟੁੰਬਕਮ, G20 ਤੇ ਆਪਣਾ 2030 ਦਾ ਜਿਹੜਾ ਹੁਣ ਇਹ ਨਵਾਂ ਚੱਲ ਰਿਹਾ, ਮੁਹਿੰਮ ਚੱਲ ਰਹੀ ਹੈ, ਇਸ ਵਿੱਚ ਆਪਾਂ ਇਸ ਚੀਜ਼ ਨੂੰ ਧਿਆਨ ਰੱਖਦੇ ਹੋਏ ਹਰ ਚੀਜ਼ ਦੀ ਡਿਵੈਲਪਮੈਂਟ ਉਸ ਹਿਸਾਬ ਨਾਲ ਕਰ ਰਹੇ ਹਾਂ ਤਾਂ ਕਿ ਬੈਟਰ ਲਿਵਿੰਗ ਹੋਵੇ, ਨਾ ਕਿ ਆਪਣੇ ਲਈ ਬਲਕਿ ਆਉਣ ਵਾਲੇ ਸਭ ਲਈ।
ਬਿਲਕੁਲ। ਖੁਸ਼ੀ ਸ਼ਰਮਾ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
हाँ जी, 2030 का जो हमारा एजेंडा है sustainable development का, वो सिर्फ ये भारत में ही या पीएम मोदी ने ही नहीं बल्कि यूनाइटेड नेशंस तक दुनिया में इस चीज़ का प्रचार हुआ है कि sustainable development, फिर चाहे वो ह्यूमन राइट्स के लिए हो, फिर चाहे वो गरीबी के लिए हो या पूरी दुनिया में पॉवर्टी, हंगर के लिए हो, इस सब के लिए ज़रूरी है।
ਜਿੱਦਾਂ ਸਰਕਾਰ ਨੇ ਹੁਣ ਕੁਝ ਟੀਚੇ ਵੀ ਚਲਾਏ ਨੇ, ਜਿੱਦਾਂ ਕਿ ਆਪਾਂ ਦੇਖਦੇ zero hunger, quality education, good health and wellbeing, ਕਈ ਤਰੀਕੇ ਦੇ ਕਲੀਨ ਵਾਟਰ ਐਂਡ ਸੈਨੀਟੇਸ਼ਨ ਹੈ ਨਾ, create jobs and economic growth, ਇਹ ਕਈ ਤਰੀਕੇ ਦੇ ਜਿਹੜੇ ਕਿ ਉਹ ਗੋਲਸ ਨੇ, ਇਨੀਸ਼ੀਏਟਿਵ ਚਲਾ ਰਹੇ ਨੇ ਤੇ ਇਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹ ਸਾਰੀ ਚੀਜ਼ਾਂ ਆ ਰਹੀਆਂ ਨੇ।
हाँ जी, क्योंकि जी बदलाव जो होता है वो किसी भी सरकार की कोई स्कीम से वो नहीं हो सकता, बदलाव हमसे शुरू होता है। तो जब आने वाली पीढ़ियों के लिए या हम यूथ के लिए ये एक मैसेज देते हैं कि sustainable development ज़रूरी है, ये स्कीम निकाली गई है ताकि हमारे दिलों में या हमारे दिमाग में ये बात आ जाए कि sustainable development, टिकाऊ विकास ज़रूरी है, तो उधर से बदलाव शुरू होता है। तो इसीलिए सरकार की बहुत अच्छी स्कीम है।
ਜੀ, ਔਰ ਆਦਰਸ਼ ਭਾਮਰੀ ਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਮੈਮ, ਜਿਵੇਂ ਤੁਸੀਂ ਜ਼ੀਰੋ ਹੰਗਰ ਬਾਰੇ ਦੱਸਿਆ, ਜਿਵੇਂ ਤੁਹਾਨੂੰ ਪਤਾ ਹੈ ਦੁਨੀਆ ਦੇ ਵਿੱਚ ਭੁੱਖਮਾਰੀ ਬਹੁਤ ਵੱਧ ਰਹੀ ਹੈ ਤੇ ਇਹਨੂੰ ਖਤਮ ਕਰਨਾ ਵੀ ਬਹੁਤ ਜ਼ਰੂਰੀ ਹੈ ਤੇ ਇਸ ਲਈ ਆਪਾਂ ਟਿਕਾਊ ਵਿਕਾਸ ਦਾ ਇਹ ਪਹਿਲਾ ਟੀਚਾ ਮੰਨਿਆ ਗਿਆ ਹੈ। ਠੀਕ ਹੈ, ਖਾਣ ਪੀਣ ਹੀ ਨਹੀਂ ਸਗੋਂ ਆਪਾਂ ਪੋਸ਼ਣ ਭਰਪੂਰ ਭੋਜਨ ਦੇਣਾ ਵੀ ਜ਼ਰੂਰੀ ਸਮਝਦੇ ਹਾਂ। ਇਸ ਨੂੰ ਹਾਸਿਲ ਕਰਨ ਲਈ ਬਹੁਤ ਸਾਰੀ ਨਵੀਆਂ ਤਕਨੀਕਾਂ ਖੇਤੀਬਾੜੀ ਵਿੱਚ ਵੀ ਦੇਖੀਆਂ ਜਾ ਰਹੀਆਂ ਹਨ, ਜੋ ਕਿ ਟਿਕਾਊ ਵਿਕਾਸ ਦਾ ਇੱਕ ਵੱਡਾ ਮੁਕਾਮ ਹਾਸਿਲ ਕਰਨ ਦਾ ਸੰਕੇਤ ਹੈ।
ਜੀ, ਭਾਵੀਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਸ ਤਰੀਕੇ ਦੇ ਨਾਲ ਕਈ ਟੀਚੇ ਮੈਂ ਹੁਣ ਨਾਮ ਲਏ ਹੈ, zero hunger, quality education, good health and wellbeing, ਹੋਰ ਵੀ ਕਈ ਤਰੀਕੇ ਦੇ ਟੀਚੇ ਜਿਹੜੇ ਕਿ ਸਰਕਾਰ ਵੱਲੋਂ ਚਲਾਏ ਜਾ ਰਹੇ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਭਾਰਤ ਸਰਕਾਰ ਮੇਰਾ ਮੰਨਣਾ ਹੈ ਕਿ 2030 ਏਜੰਡਾ ਤੋਂ ਕਿਤੇ ਦੂਰ ਨਹੀਂ ਰਹੀ ਹੈ, ਕਿਉਂਕਿ ਜਿਹੜਾ SDG score ਹੈ ਉਹ ਭਾਰਤ ਦਾ 2018 ਵਿੱਚ 57 ਸੀ ਤੇ ਹੁਣ ਆਪਾਂ ਵਧੀਆ ਕਰਦੇ ਕਰਦੇ 2023-24 ਵਿੱਚ 71ਵੇਂ ਨੰਬਰ ਤੇ, 71 ਨੰਬਰ ਤੇ ਆ ਚੁੱਕੇ ਹਾਂ। ਇਸ ਵਿੱਚ ਭਾਰਤ ਸਰਕਾਰ ਨੇ 25 ਕਰੋੜ ਲੋਕਾਂ ਨੂੰ ਬਿਲੋ ਪਾਵਰਟੀ ਲਾਈਨ ਤੋਂ ਬਾਹਰ ਕੱਢਿਆ ਹੈ। ਬੈਂਕ ਅਕਾਊਂਟ ਖੋਲ੍ਹੇ ਗਏ ਹਨ, 52 ਕਰੋੜ ਨਵੇਂ ਖਾਤੇ ਖੋਲ੍ਹੇ ਗਏ ਹਨ ਜਨ ਧਨ ਯੋਜਨਾ ਦੇ ਹੇਠ ਅਤੇ PM ਆਵਾਸ ਯੋਜਨਾ ਹੇਠ 4 ਕਰੋੜ ਲੋਕਾਂ ਲਈ ਘਰ ਦੀ ਸੁਵਿਧਾ ਬਣਾਈ ਗਈ ਹੈ। 6 ਕਰੋੜ ਲੋਕਾਂ ਨੂੰ ਅਟਲ ਪੈਨਸ਼ਨ ਯੋਜਨਾ ਹੇਠ ਲਿਆਂਦਾ ਗਿਆ ਹੈ ਤੇ 80 ਕਰੋੜ ਲੋਕ ਭਾਰਤ ਦੇ ਰਾਸ਼ਨ ਦੀ ਸਕੀਮ ਹੇਠ ਆਉਂਦੇ ਹਨ, ਜਿਸ ਨਾਲ ਭਾਰਤ ਦਾ SDG 2030 ਦਾ ਏਜੰਡਾ ਬੜੀ ਹੀ ਖੁਸ਼ਹਾਲੀ ਨਾਲ ਭਰਪੂਰ ਹੋ ਰਿਹਾ ਹੈ।
ਭਾਵਨੀ ਜੀ, ਜਿੱਦਾਂ ਕਿ ਅਸੀਂ ਦੇਖਿਆ ਕਿ ਸਰਕਾਰ ਵੱਲੋਂ ਜਿਹੜੇ ਕਈ ਤਰੀਕੇ ਦੇ ਇਨੀਸ਼ੀਏਟਿਵ ਵੀ ਲਏ ਗਏ ਨੇ ਔਰ ਟਿਕਾਊ ਵਿਕਾਸ ਨੂੰ ਲੈ ਕੇ ਪੈਰਿਸ ਐਗਰੀਮੈਂਟ ਵੀ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪੈਰਿਸ ਐਗਰੀਮੈਂਟ 2015 ਵਿੱਚ ਲਿਆ ਗਿਆ ਸੀ। ਇਸ ਦਾ ਮੁੱਖ ਕਾਰਨ ਹੈ ਮੌਸਮੀ ਤਬਦੀਲੀ ਜਾਂ ਫਿਰ ਕਲਾਈਮੇਟ ਚੇਂਜ ਜਿਹਨੂੰ ਅਸੀਂ ਕਹਿੰਦੇ ਹਾਂ। ਜਿਵੇਂ ਕਿ ਅਸੀਂ ਦੇਖ ਸਕਦੇ ਹਾਂ ਕਿ ਮੌਸਮ ਵਿੱਚ ਕਾਫੀ ਅਸਥਿਰਤਾ ਆ ਗਈ ਹੈ। ਗਰਮੀਆਂ ਜੋ ਕਿ ਪਹਿਲਾਂ 4-5 ਮਹੀਨੇ ਦੀਆਂ ਹੁੰਦੀਆਂ ਸਨ, ਹੁਣ 9-10 ਮਹੀਨੇ ਤੱਕ ਰਹਿੰਦੀਆਂ ਹਨ। ਮੌਨਸੂਨ ਵੀ ਬਹੁਤ ਅਨਿਸ਼ਚਿਤ ਹੋ ਗਿਆ ਹੈ। ਲਾ ਨੀਨਾ ਅਤੇ ਐਲ ਨੀਨੋ ਹਵਾਵਾਂ ਵਿੱਚ ਬਦਲਾਅ ਆਉਣ ਕਰਕੇ ਸਪੈਸ਼ਲੀ ਇਹ ਕਲਾਈਮੇਟ ਚੇਂਜ ਹੋ ਰਿਹਾ ਹੈ। ਅਸੀਂ ਜਾਣਦੇ ਹਾਂ ਕਿ new global maximum temperature rise 1.5 degree ਦਾ ਨਿਸ਼ਚਿਤ ਕੀਤਾ ਗਿਆ ਹੈ। ਇਸ ਤੋਂ ਵੱਧ ਅਗਰ ਹੋਏਗਾ ਤਾਂ ਫਿਰ ਧਰਤੀ ਦੇ ਉੱਤੇ ਬਹੁਤ ਅਸਥਿਰਤਾ ਆ ਜਾਏਗੀ।
ਜੀ ਬਿਲਕੁਲ, ਦੇਖਿਆ ਜਾਵੇ ਕਿ ਆਪਾਂ ਕਹਿ ਸਕਦੇ ਪੋਲਿਊਸ਼ਨ ਕਰਕੇ ਵੀ ਹੋਰ ਵੀ ਕਈ ਚੀਜ਼ਾਂ ਇਹਦੇ ਵਿੱਚ ਜ਼ਿੰਮੇਦਾਰ ਨੇ ਔਰ ਜਿਹੜੇ ਗਰਮੀ ਦਾ ਮੌਸਮ ਬਹੁਤ ਜ਼ਿਆਦਾ ਵੱਧ ਚੁੱਕਾ ਔਰ ਸਰਦੀ ਦਾ ਬਹੁਤ ਘੱਟ ਟਾਈਮ ਦੀ ਰਹਿ ਗਈ ਹੈ। ਆਦਰਸ਼ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ, ਜਿਹੜੀ ਇਹ ਪੈਰਿਸ ਐਗਰੀਮੈਂਟ ਹੈ, ਬਹੁਤ ਜ਼ਿਆਦਾ ਮਹੱਤਵਪੂਰਨ ਕਦਮ ਹੈ, ਜਿਸ ਵਿੱਚ ਆਪਣਾ ਇਹ ਮਕਸਦ ਹੈ ਕਿ ਜਿਹੜਾ ਟੈਂਪਰੇਚਰ ਹੈ ਉਹ 2 ਡਿਗਰੀ ਤੋਂ ਜ਼ਿਆਦਾ ਨਾ ਵਧੇ ਹਰ ਸਾਲ। ਤੇ ਇਸ ਦੀ ਸ਼ੁਰੂਆਤ ਆਪਾਂ ਪੈਰਿਸ ਦੇ ਵਿੱਚ, ਆਪਾਂ ਇਹ ਐਗਰੀਮੈਂਟ ਦੇ ਥਰੂ ਪੈਰਿਸ ਦੇ ਵਿੱਚ ਕੀਤੀ ਸੀ 2015 ਵਿੱਚ। ਆਪਾਂ ਇਸ ਦੇ ਉਪਰੰਤ ਬਹੁਤ ਸਾਰੇ ਉਪਰਾਲੇ ਚਲਾਏ ਹਨ, ਜਿਵੇਂ ਕਿ ਸੋਲਰ ਪੈਨਲ, ਜਿਸ ਕਰਕੇ ਆਪਾਂ ਆਪਣੀ ਐਨਰਜੀ ਵੀ ਸੇਵ ਕਰ ਸਕਦੇ ਹਾਂ, ਤੇ ਬਹੁਤ ਸਾਰੀ ਚੀਜ਼ਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਕਰਕੇ ਇਹ ਮੈਨੂੰ ਦਿਖ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਐਗਰੀਮੈਂਟ ਤੇ ਖੜੇ ਉਤਰਾਂਗੇ ਤੇ 2 ਡਿਗਰੀ ਜਿਹੜਾ ਟੈਂਪਰੇਚਰ ਵੱਧ ਰਿਹਾ ਹੈ, ਇਹ ਤੋਂ ਵੀ ਘਟਾ ਕੇ ਆਪਾਂ 1 ਡਿਗਰੀ ਤੱਕ ਹੀ ਪਹੁੰਚ ਜਾਵਾਂਗੇ।
ਜੀ ਬਿਲਕੁਲ। ਔਰ ਖੁਸ਼ੀ ਸ਼ਰਮਾ ਜੀ, ਜਿੱਦਾਂ ਕਿ ਆਪਾਂ ਦੇਖਿਆ ਪ੍ਰਧਾਨ ਮੰਤਰੀ ਨੇ ਟਿਕਾਊ ਵਿਕਾਸ ਨੂੰ ਲੈ ਕੇ ਐਨਰਜੀ ਟ੍ਰਾਂਜੀਸ਼ਨ ਤੇ ਜੀ ਸੈਸ਼ਨ ਜਿਹੜਾ ਕਿ ਹੈਗਾ ਉਹਨੂੰ ਸੰਬੋਧਨ ਵੀ ਕੀਤਾ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
मैडम, प्रधानमंत्री ने जो Sustainable development की बात की है, मेरे को लगता है कि ये अभी जिसको हम कहते हैं नीड ऑफ the our है, क्योंकि जब हम बात करते हैं Sustainable development की, तो वो सिर्फ एक चीज़ के लिए नहीं होता, वो हमारे पर्यावरण के लिए, हमारी एजुकेशन के लिए, हमारी पॉवर्टी के लिए, तो हर चीज़ के लिए है। तो जब हम बात करते हैं पीएम मोदी की उस स्पीच के बारे में, तो Sustainable development को संबोधित करना अभी बहुत ज़रूरी हो गया है।
हाँ जी।
तो मेरे को लगता है कि Sustainable development के जो अभी गोल्स भी रखे गए हैं वो बिल्कुल बिल्कुल अप्रोप्रिएट है हमारे हालात को देखते हुए।
जी बिल्कुल। और जैसे कि देखते हैं हम अपने आसपास भी देखते हैं तो बहुत सारी चीज़ें जो होती हैं ना कि इन्वायरमेंट को पोल्यूट भी करती है, लेकिन हम भी उस चीज़ को सपोर्ट कर रहे हैं।
ਤੇ ਭਾਵਨੀ ਜੀ, ਜਿੱਦਾਂ ਕਿ ਹੁਣ ਆਪਾਂ ਕਹਿੰਦੇ ਆ ਕਈ ਆਪਾਂ ਗੋਲਸ ਆਪਾਂ ਬਾਰੇ ਗੱਲ ਕੀਤੀ, ਐਗਰੀਮੈਂਟ ਬਾਰੇ ਗੱਲ ਕੀਤੀ ਆ, ਤੇ ਅਸੀਂ ਅਗਰ ਇੰਡੀਵਿਜੂਅਲੀ ਦੇਖਿਆ ਜਾਏ, ਆਪਣੇ ਤੌਰ ਦੇ ਉੱਤੇ ਅਸੀਂ ਕਿਸ ਤਰੀਕੇ ਨਾਲ Sustainable development ਨੂੰ ਜਿਹੜਾ ਕਿ ਸਪੋਰਟ ਕਰ ਸਕਦੇ ਹਾਂ?
ਆਪਣੇ ਤੌਰ ਤੇ ਮੈਨੂੰ ਲੱਗਦਾ ਕਿ ਜੋ ਇਨਸਾਨ ਹੈ ਉਹ ਬਹੁਤ ਅਨਅਵੇਅਰ ਹੈ, ਬਹੁਤ ਹੀ ਢਿੱਲਾ ਕੰਮ ਕਰ ਰਿਹਾ ਹੈ। ਉਸ ਨੂੰ ਲੱਗਦਾ ਕਿ ਜੇ ਮੈਂ ਘਰ 'ਚ ਇੱਕ ਏਸੀ ਜਾਂ ਫਰਿੱਜ ਲਗਾਨਾ ਵਾਂ ਤਾਂ ਕੀ ਹੋ ਜਾਏਗਾ, ਲੇਕਿਨ ਉਹਦੇ ਵਿੱਚੋਂ ਜਿਹੜੇ CFCs, chlorofluorocarbon gases ਨਿਕਲਦੀਆਂ, ਉਹਦੇ ਕਰਕੇ ਹੀ ਤਾਂ ਹੋ ਰਿਹਾ ਟੈਂਪਰੇਚਰ ਰਾਈਜ਼, ਉਹਦੇ ਕਰਕੇ ਹੀ ਅਸਥਿਰਤਾ ਆ ਰਹੀ ਹੈ। ਇੱਥੇ ਤੱਕ ਕਿ ਸੋਲਰ ਪੈਨਲ ਵਰਗੇ ਜਿਹੜੇ ਇਨੀਸ਼ੀਏਟਿਵਸ ਸਰਕਾਰ ਵੱਲੋਂ ਲਿੱਤੇ ਗਏ ਹਨ ਅਤੇ EV charging adoption infrastructure ਲਿੱਤਾ ਜਾ ਰਿਹਾ। ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਸਾਰੇ ਇਲੈਕਟ੍ਰਿਕ ਵਹੀਕਲ ਚਲਾ ਰਹੇ ਨੇ। ਉਸ ਦਾ ਇਹ ਫਾਇਦਾ ਤਾਂ ਹੈ ਹੀ ਹੈ ਕਿ ਕਾਸਟ ਐਫੀਸ਼ੀਐਂਟ ਨੇ, ਪੈਸਾ ਬਚਦਾ ਤੇ ਨਾਲੇ ਪੋਲਿਊਸ਼ਨ ਵੀ ਕੰਟਰੋਲ ਹੁੰਦਾ।
ਜੀ, ਇਹ ਗੱਲ ਤੁਸੀਂ ਇੱਕ ਬਹੁਤ ਵਧੀਆ ਕੀਤੀ ਕਿ ਅਸੀਂ ਜਿਹੜੇ ਇੰਡੀਵਿਜੂਅਲੀ ਤੌਰ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਲੋਕੀ ਇੱਕ ਕਹਿ ਦਿੰਦੇ ਆ ਕਿ ਇੱਕ ਏਸੀ ਨਾਲ ਕੀ ਹੋਏਗਾ, ਇੱਕ ਫਰਿੱਜ ਨਾਲ ਕੀ ਹੋਏਗਾ, ਬਟ ਇਹੀ ਚੀਜ਼ ਅਸੀਂ ਦੇਖਾ ਦੇਖੀ ਸਾਡੇ ਘਰ ਇੱਕ ਫਰਿੱਜ ਹੁੰਦਾ ਵੀ ਹੈ, ਕਿਸੇ ਨੇ ਲੈ ਆਂਦਾ ਹੀ ਉਹਦੇ ਦੇਖ ਕੇ ਕਿ ਆਪਾਂ ਚੱਲ ਇੱਕ ਹੋਰ ਵੱਡਾ ਫਰਿੱਜ ਲੈ ਕੇ ਆਉਂਦੇ ਹਾਂ, ਹਨਾ? ਅਸੀਂ ਇਸ ਤਰੀਕੇ ਨਾਲ ਵੀ ਕਰਦੇ ਹਾਂ ਔਰ ਇਹ ਪੋਲਿਊਟ ਵੀ ਕਰਦਾ ਇਨਵਾਇਰਨਮੈਂਟ ਨੂੰ। ਆਦਰਸ਼ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਮ, ਮੇਰਾ ਮੰਨਣਾ ਤਾਂ ਇਹ ਹੈ ਕਿ ਸ਼ੁਰੂਆਤ ਤਾਂ ਆਪਾਂ ਨੂੰ ਆਪਣੇ ਘਰ ਤੋਂ ਕਰਨੀ ਪਏਗੀ।
ਬਿਲਕੁਲ, ਹਰ ਚੀਜ਼ ਦੀ
ਜਿੱਥੇ ਜਿਸ ਚੀਜ਼ ਦੀ ਆਪਾਂ ਨੂੰ ਜਿਹੜੀ ਨਹੀਂ ਫਾਲਤੂ ਲੋੜ, ਉਹਨੂੰ ਆਪਾਂ ਘਟਾ ਸਕਦੇ ਹਾਂ। ਜਿੱਥੇ ਇੱਕ ਪੱਖੇ ਦੀ ਲੋੜ ਹੈ, ਉੱਥੇ ਦੋ ਏਸੀ ਨਹੀਂ ਆਪਾਂ ਚਲਾ ਸਕਦੇ। ਇਸ ਕਰਕੇ ਆਪਾਂ ਆਪਣੇ ਲਈ ਹੀ ਕੰਮ ਕਰ ਰਹੇ ਹਾਂ। ਮੈਂ ਇਹ ਕਹਾਂਗਾ ਕਿ ਜੇ ਤੁਸੀਂ ਕਹੋ ਕਿ ਆਪਾਂ ਧਰਤੀ ਬਾਰੇ ਦੇਖ ਰਹੇ ਹਾਂ ਜਾਂ ਐਨਵਾਇਰਮੈਂਟ ਬਾਰੇ ਦੇਖ ਰਹੇ ਹਾਂ, ਨਹੀਂ, ਸਗੋਂ ਇਨਸਾਨ ਅੱਜਕੱਲ੍ਹ ਇਹ ਭੁੱਲ ਰਿਹਾ ਕਿ ਇਸੀ ਐਨਵਾਇਰਮੈਂਟ ਦਾ ਹੀ ਜਾਇਆ ਹੈ। ਉਰੇ ਤੋਂ ਹੀ ਆਪਾਂ ਸਾਰਾ ਕੁਝ ਕੱਟਿਆ, ਉਰੇ ਤੋਂ ਹੀ ਆਪਾਂ ਸਾਰਾ ਕੁਝ ਲਿੱਤਾ ਹੈ, ਤੇ ਜੇ ਆਪਾਂ ਇਨ ਰਿਟਰਨ ਦੇ ਵਿੱਚ ਉਹਨੂੰ ਕੁਝ ਅੱਗੇ ਵਧੀਆ ਨਹੀਂ ਕਰ ਸਕਦੇ, ਐਟਲੀਸਟ ਉਹਨੂੰ ਮਾੜਾ ਨਾ ਕਰੋ। ਠੀਕ ਹੈ, ਜਿੰਨਾ ਜੋ ਤੁਹਾਡੇ ਹੱਥ ਵਿੱਚ ਹੈ ਓਨਾ ਸ਼ੁਰੂ ਕਰੋ। ਜਿੱਥੇ ਹੈ ਪੱਖੇ ਦੀ ਨਹੀਂ ਲੋੜ, ਪੱਖਾ ਬੰਦ ਕਰੋ, ਲਾਈਟ ਬੰਦ ਕਰੋ, ਟੀਵੀ ਫਾਲਤੂ ਨਾ ਚਲਾਓ, ਜਿੱਥੇ ਤੁਰ ਕੇ ਜਾ ਸਕਦੇ ਹੋ ਤੁਰ ਕੇ ਜਾਓ। ਇਸ ਨਾਲ ਸਿਹਤ ਦੇ ਨਾਲ ਨਾਲ ਆਪਾਂ ਆਪਣੇ ਐਨਵਾਇਰਮੈਂਟ ਨੂੰ, ਵਾਤਾਵਰਣ ਨੂੰ ਵੀ ਸਾਫ਼ ਰੱਖਾਂਗੇ।
ਜੀ, ਖੁਸ਼ੀ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
हाँ जी, जो आदर्श सर ने कहा मैं बिल्कुल उस चीज़ से सहमत हूँ कि ऐसी छोटी छोटी चीज़ें होती है जो अगर हम अपनी डेली लाइफ में अपना लें तो पर्यावरण का कितना ही भला हो सकता है। हम जब एक दुकान पर भी जाते हैं, उधर से हम एक प्लास्टिक बैग ले आते हैं, पर अगर हम ही अपने घर के कपड़े की थैली लेकर जाएं तो कितना पर्यावरण का, है ना, बेनिफिट हो सकता है। अगर हम अपनी गाड़ी है वो हम पानी से पाइप लगाकर धोते हैं, अगर हम एक गीले कपड़े से साफ करें, है ना, या अगर आसपास पड़ोसी कितने ही बच्चे सेम स्कूल जाते हैं, तो अगर दिन बदल बदल कर वो सेम गाड़ी में जाए तो फिर कितना पर्यावरण का इसमें भला हो सकता है। तो मुझे लगता है कि ये छोटी छोटी चीज़ें हैं जो अगर हम एक अपने लेवल पर अपना लें अपनी डेली लाइफ में तो ये बहुत अच्छा हो सकता है Sustainable development के लिए।
ਹਾਂਜੀ, ਆਪਾਂ ਹੁਣ ਗੱਲਬਾਤ ਕੀਤੀ ਹੈ ਤੇ ਇਹਦੇ ਵਿੱਚ ਸੋਲਰ ਪੈਨਲ ਬਾਰੇ ਬਹੁਤ ਗੱਲ ਹੋਈ ਹੈ ਤੇ ਸਰਕਾਰ ਵੱਲੋਂ ਕਈ ਜਿਹੜੇ ਇਨੀਸ਼ੀਏਟਿਵ ਚਲਾਏ ਜਾ ਰਹੇ ਨੇ। ਸੋਲਰ ਪੈਨਲ ਜਿਹੜਾ ਕਿ one of the best example ਵੀ ਆ ਸੋਲਰ ਪੈਨਲ, ਔਰ ਜਿੱਦਾਂ ਸਵੱਛ ਭਾਰਤ ਅਭਿਆਨ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਹਨਾ, ਮੈਨੂਫੈਕਚਰਿੰਗ ਪਾਲਿਸੀ, ਪ੍ਰਧਾਨ ਮੰਤਰੀ ਮੁਦਰਾ ਯੋਜਨਾ, ਬਹੁਤ ਸਾਰੀਆਂ ਜਿਹੜੇ ਕਿ ਇਨੀਸ਼ੀਏਟਿਵਸ ਚਲਾਏ ਜਾ ਰਹੇ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਜੇ ਇਹ ਇਨੀਸ਼ੀਏਟਿਵਸ ਦੇ ਨਾਲ ਅਸੀਂ Sustainable development ਨੂੰ ਕੋਈ ਸਪੋਰਟ ਕਰ ਰਹੇ ਹਾਂ ਜਾਂ ਬਹੁਤ ਅੱਛਾ ਇਹਦਾ ਰਿਸਪੌਂਸ ਹੈ?
ਬਿਲਕੁਲ ਮੈਮ, ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਬਹੁਤ ਸਾਰੀ ਮੁਹਿੰਮ ਵੀ ਚਲਾਈਆਂ ਜਾ ਰਹੀਆਂ ਹਨ। ਜਿਵੇਂ ਤੁਸੀਂ ਸੋਲਰ ਪੈਨਲ ਦੀ ਗੱਲ ਕੀਤੀ, ਇੱਕ ਨਵੀਂ ਕਿਰਨ ਯੋਜਨਾ ਕਰਕੇ ਇੱਕ ਮੁਹਿੰਮ ਚੱਲ ਰਹੀ ਹੈ ਸਰਕਾਰ ਵੱਲੋਂ, ਜਿਸ ਵਿੱਚ ਸਬਸਿਡੀ ਵੀ ਦੇ ਰਹੀ ਹੈ ਸਰਕਾਰ, ਤਾਂ ਕਿ ਲੋਕੀ ਅੱਗੇ ਆ ਕੇ ਵਧਣ ਤੇ ਜਿਹੜਾ ਆਪਣਾ ਸੋਲਰ ਪੈਨਲ ਹੈ ਇਹਨੂੰ ਅਡਾਪਟ ਕਰਨ, ਤਾਂ ਕਿ ਜਿਹੜੀ ਐਨਰਜੀ ਹੈ ਉਹ ਉਸ ਨੂੰ ਆਪਾਂ ਸੋਲਰ ਦੀ ਰਾਹੀਂ, ਮਤਲਬ ਕਿ ਸੂਰਜ ਦੀ ਕਿਰਨਾਂ ਰਾਹੀਂ ਬਣਾਉਣੀ ਸ਼ੁਰੂ ਕਰੀਏ, ਤਾਂ ਕਿ ਜਿਹੜੀ ਆਪਣੀ ਕੋਲ ਦੀ ਜਿਹੜੀ ਵਰਤੋਂ ਹੈ ਆਪਾਂ ਇਲੈਕਟ੍ਰਿਸਿਟੀ ਲਈ ਜਿਹੜੀ ਆਪਾਂ ਯੂਜ਼ ਕਰਦੇ ਹਾਂ ਉਹ ਘਟੇ ਤੇ ਆਪਣਾ ਅੱਗਾ ਬਹੁਤ ਜ਼ਿਆਦਾ ਸਵਰੇਗਾ ਇਸ ਨਾਲ।
ਜੀ ਜੀ ਜੀ, ਭਾਵੀਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਮੰਨਣਾ ਸੀ ਇਹ ਸਾਰੀਆਂ ਚੀਜ਼ਾਂ, ਹੰਗਰ, ਪਾਵਰਟੀ, ਇਹ ਸਾਰੀਆਂ ਤਾਂ ਮੰਨ ਹੀ ਲਈਆਂ, ਪਾਣੀ ਜੋ ਹੈ ਉਹ ਵੀ ਬਹੁਤ ਜ਼ਰੂਰੀ ਹੈ। ਬਾਣੀ ਵਿੱਚ ਵੀ ਕਿਹਾ ਹੈ, ਪਾਣੀ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਗਈ ਹੈ। 97% ਧਰਤੀ ਪਾਣੀ ਨਾਲ ਭਰੀ ਹੋਈ ਹੈ, ਲੇਕਿਨ ਇਸ 97% ਵਿੱਚੋਂ ਕਿੰਨਾ ਕੁ ਆਪਾਂ ਵਰਤ ਸਕਦੇ ਹਾਂ ਪੀਣ ਲਈ ਜਾਂ ਆਪਣੇ ਘਰ ਦੇ ਕੰਮਾਂ ਲਈ? ਇਸ ਲਈ ਇਹਦੇ ਵਿੱਚ ਖੇਤੀਬਾੜੀ ਦਾ ਵੀ ਜੋ ਸਹਿਯੋਗ ਹੈ ਪਾਣੀ ਲਈ, ਉਹ ਬਹੁਤ ਜ਼ਰੂਰੀ ਹੈ। ਸਾਨੂੰ ਪਤਾ ਝੋਨੇ ਦੀ ਫਸਲ ਹੈ, ਬਹੁਤ ਪਾਣੀ ਲੱਗਦਾ ਉਸ ਨੂੰ। ਇਸ ਕਰਕੇ ਹੁਣ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਜੀ ਓਟਸ ਖਾਂਦੇ ਹਾਂ, ਅਸੀਂ ਵੀਟ ਨਹੀਂ ਖਾਂਦੇ, ਸਾਨੂੰ ਰੋਟੀ ਖਾਣਾ ਨਹੀਂ ਪਸੰਦ। ਇਹਦਾ ਮਤਲਬ ਕੀ ਹੈ? ਐਕਚੁਅਲ ਵਿੱਚ ਜਿਹੜੀ ਸਰਕਾਰ ਹੈ ਉਹ ਸ਼੍ਰੀ ਅੰਨ, ਜੋ ਕਿ ਮਿਲਟਸ ਹੈ, ਨਵੀਂ ਟੈਕਨੋਲੋਜੀ, 2000 ਕਲਾਈਮੇਟ ਰੈਜ਼ੀਲੀਐਂਟ ਕ੍ਰੌਪ ਵੈਰਾਈਟੀਜ਼ ਲਿਆਈਆਂ ਗਈਆਂ ਹਨ, ਜਿਸ ਨਾਲ ਫਾਇਦਾ ਹੋਏਗਾ। ਕਿਉਂ? ਕਿਉਂਕਿ ਇਹ ਓਨਾ ਹੀ ਨਿਊਟ੍ਰੀਸ਼ਨ ਸਾਨੂੰ ਇਨਸਾਨ ਦੀ ਬਾਡੀ ਨੂੰ ਦਿੰਦੀਆਂ ਹਨ ਤੇ ਨਾਲ ਹੀ ਪਾਣੀ ਦੀ ਵੀ ਬਚਤ ਹੁੰਦੀ ਹੈ ਇਸ ਨਾਲ।
ਜੀ, ਖੁਸ਼ੀ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
हाँ जी मैम, आपने जो जो योजनाओं का नाम लिया, जो जो आपने स्कीम्स के बारे में बताया, उससे मैं बिल्कुल सहमत हूँ, बिल्कुल ठीक है। पर मैं एक दो और चीज़ों की तरफ भी आपका ध्यान लेके जाना चाहती हूँ। सरकार ने डिजिटल इंडिया की स्कीम चलाई थी। अब कितना ही काम जो कागज़ पर होता था, जिसके लिए है ना, जिसके लिए पेड़ काटे जाते थे, अब कितना ही वो काम डिजिटली हो रहा है। उससे क्या हो रहा है कि एक तो पेड़ों की हम काटना उसको कम कर रहे हैं, दूसरा कितनी ही चीज़ें बहुत ही जल्दी होने लग गई हैं और बहुत ही ईजीली होने लग गई हैं। उसके अलावा अगर हम Sustainable development की बात करते हैं तो वो सिर्फ हमारे पर्यावरण के लिए नहीं है, उसमें हम कितने गोल्स की बात करते हैं, फिर चाहे वो जेंडर इक्वालिटी हो, फिर चाहे वो जॉब अपॉर्चुनिटीज़ की बात हो, और लोगों में एक्चुअली डेवलपमेंट की भी, अपलिफ्टमेंट ऑफ the society जिसके बारे में हम बात करते हैं। मेक इन इंडिया जैसी कितनी स्कीम्स हैं जहाँ पर छोटे व्यापारियों को भी सपोर्ट किया जा रहा है। उससे क्या हो रहा है कि नई नई जॉब्स आ रही हैं, हमारी जीडीपी में ग्रोथ आ रही है। तो मुझे लगता है कि ये सब तो ठीक है, पर उसके अलावा भी जो कितनी छोटी छोटी स्कीम्स है सरकार की, वो भी इन सब चीज़ों में बहुत ज़्यादा आगे बेनिफिट दे रही हैं।
ਜੀ ਜੀ ਬਿਲਕੁਲ, ਤੁਸੀਂ ਸਾਰਿਆਂ ਨੇ ਬਿਲਕੁਲ ਸਹੀ ਦੱਸਿਆ ਕਿ ਕਈ ਜਿਹੜੇ ਮੁਹਿੰਮਸ ਵੀ ਚੱਲ ਰਹੀਆਂ ਨੇ ਜਿਹੜੇ ਟਿਕਾਊ ਵਿਕਾਸ ਨੂੰ ਲੈ ਕੇ, ਜਿਹੜੇ ਕਿ ਸਪੋਰਟ ਕਰ ਰਹੇ ਨੇ, ਕਈ ਆਵਾਸ ਯੋਜਨਾ ਦੇ ਤਹਿਤ ਕਈ ਘਰ ਮਿਲੇ, ਸਾਫ਼ ਪਾਣੀ ਮਿਲਿਆ, ਲੇਕਿਨ ਇਹਨਾਂ ਸਾਰੀ ਚੀਜ਼ਾਂ ਦੇ ਬਾਵਜੂਦ ਵੀ ਇੱਕ ਅੰਕੜੇ ਦੇ ਹਿਸਾਬ ਦੇ ਨਾਲ ਟਿਕਾਊ ਵਿਕਾਸ ਨੇਪਾਲ, ਭੂਟਾਨ ਤੇ ਬੰਗਲਾਦੇਸ਼ ਤੋਂ ਵੀ ਪਿਛੜ ਚੁੱਕਿਆ ਹੈ।
ਤੁਸੀਂ ਇਸ ਬਾਰੇ ਆਦਰਸ਼ ਜੀ ਕੀ ਕਹਿਣਾ ਚਾਹੋਗੇ?
ਮੈਂ ਉਹੀ ਕਹਿ ਰਿਹਾ ਮੈਮ, ਇੱਕ ਆਪਾਂ ਮੁਹਿੰਮ ਚਲਾਤੀ ਹੈ, ਜਦ ਤੱਕ ਉਹ ਮੁਹਿੰਮ ਦਾ ਇੱਕ ਆਮ ਇਨਸਾਨ ਵਰਤੋਂ ਨਹੀਂ ਕਰੇਗਾ, ਤਦ ਤੱਕ ਟਿਕਾਊ ਵਿਕਾਸ ਇੱਕ ਸੁਪਨਾ ਹੀ ਰਹਿ ਜਾਵੇਗਾ।
ਜੀ ਬਿਲਕੁਲ।
ਇਸ ਨੂੰ ਸ਼ੁਰੂਆਤ ਕਰਨ ਲਈ ਹਰ ਚੀਜ਼ ਤੋਂ ਆਪਾਂ ਨੂੰ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਪੈਣੀ। ਹਰ ਇੱਕ ਜਿਹੜਾ ਵੀ ਉਰੇ ਸਿਟੀਜ਼ਨ ਰਹਿ ਰਿਹਾ, ਉਹਨੂੰ ਇੰਨਾ ਪਤਾ ਹੋਣਾ ਚਾਹੀਦਾ ਹੈ ਕਿ ਇਹ ਜਿਹੜਾ ਭਾਰਤ ਦੀ ਗੱਲ ਕਰ ਰਹੇ ਹਾਂ ਆਪਾਂ, ਟਿਕਾਊ ਵਿਕਾਸ ਦੀ ਗੱਲ ਕਰ ਰਹੇ ਹਾਂ, ਇਹ ਆਪਣੀ ਧਰਤੀ ਨੂੰ ਕਿਵੇਂ ਆਪਾਂ ਅੱਗਾ ਸਵਾਰ ਸਕਦੇ ਹਾਂ, ਤਾਂ ਕਿ ਜਿਹੜੀ ਚੀਜ਼ਾਂ ਆਪਾਂ ਨੂੰ ਹੁਣ ਮਿਲ ਰਹੀਆਂ, ਇਹ ਮਿਲਦੀਆਂ ਰਹਿਣ, ਤਾਂ ਕਿ ਇਹ ਘਟ ਨਾ ਜਾਣ, ਕਿਉਂਕਿ ਇਹਨਾਂ ਦਾ ਸਤਰ ਤਾਂ ਘਟ ਰਿਹਾ ਹੈ। ਇਹ ਟਿਕਾਊ ਵਿਕਾਸ ਇਸ ਹਿਸਾਬ ਨਾਲ ਆਪਾਂ ਕਰ ਰਹੇ ਹਾਂ ਤਾਂ ਕਿ ਇਹਨਾਂ ਦਾ ਸਤਰ ਵੀ ਮੇਨਟੇਨ ਰਵੇ ਤੇ ਅੱਗਾ ਆਪਣਾ ਬਹੁਤ ਜ਼ਿਆਦਾ ਸੁਧਰੇ।
ਜੀ ਬਿਲਕੁਲ। ਭਾਵੀਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੇਰਾ ਵੀ ਇਹੀ ਮੰਨਣਾ ਕਿ ਜੋ Sustainable development ਹੈ, ਉਹ ਸਿਰਫ ਸਾਨੂੰ ਹੀ ਨਹੀਂ ਫਾਇਦਾ ਦੇਵੇਗੀ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਫਾਇਦਾ ਦੇਵੇਗੀ, ਜਿਸ ਨਾਲ ਪੂਰੀ ਕਲਾਈਮੇਟ ਦਾ ਵੀ ਫਰਕ ਪਵੇਗਾ। ਤੇ ਆਪਾਂ ਜਿਸ ਧਰਤੀ 'ਤੇ ਰਹਿ ਰਹੇ ਹਾਂ, ਜਿੱਥੋਂ ਸਭ ਕੁਝ ਲਿੱਤਾ ਹੈ, ਜਿੱਥੋਂ ਅਸੀਂ ਪਲ ਰਹੇ ਹਾਂ, ਸਾਡੀ ਧਰਤੀ ਮਾਤਾ, ਉਸ ਲਈ ਵੀ ਆਪਣਾ ਫਰਜ਼ ਨਿਭਾਈਏ। ਇੱਕ ਇੱਕ ਬੂੰਦ ਮਿਲ ਕੇ ਹੀ ਸਾਗਰ ਬਣਾਉਂਦੀ ਹੈ। ਹਰ ਕੋਈ ਆਪਣਾ ਆਪਣਾ ਯੋਗਦਾਨ ਇਸ ਚੀਜ਼ ਵਿੱਚ ਪਾਏਗਾ ਤਾਂ ਫਿਰ ਆਪੇ ਧਰਤੀ ਸਵਰ ਹੀ ਜਾਏਗੀ।
ਬਿਲਕੁਲ। ਤੁਸੀਂ ਭਾਵੀਨੀ ਜੀ ਦੀ, ਖੁਸ਼ੀ ਸ਼ਰਮਾ ਜੀ, ਭਾਵੀਨੀ ਜੀ ਦੀ ਗੱਲ ਤੋਂ ਤੁਸੀਂ ਸਹਿਮਤ ਹੋ?
हाँ जी, बिल्कुल सहमत हूँ मैं। और बात ये है कि मुझे लगता है कि अगर sustainable development या टिकाऊ विकास हम आने वाली हमारी जनरेशन्स के लिए करते हैं, तो उसका जो प्रचार है, उसकी अवेयरनेस, वो भी वहाँ से शुरू होनी चाहिए।
जी बिल्कुल।
हमें याद होता है कि चाहे वन महोत्सव हो, फिर चाहे छोटे होते कैसे भी चीज़ें हो, हमें स्कूल में कितनी चीज़ों का पता चलता है। तो मुझे लगता है कि स्कूल में, कॉलेजेस में, यूनिवर्सिटीज़ में ऐसी चीज़ों का अच्छे से प्रचार होना चाहिए, ऐसी चीज़ों की अच्छे से अवेयरनेस होनी चाहिए, ताकि आने वाली पीढ़ियों के भी दिल में या मन में ये ज़रूर बात रहे कि sustainable development के लिए हमें कोई ना कोई कदम ज़रूर उठाना चाहिए।
ਜੀ ਬਿਲਕੁਲ। ਔਰ ਆਦਰਸ਼ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ ਮੈਮ, ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਵੇਂ ਆਪਾਂ ਆਪਣਾ ਇੱਕ ਬਰਥਡੇ ਸੈਲੀਬ੍ਰੇਟ ਕਰਦੇ ਹਾਂ, ਕਿਉਂ ਨਹੀਂ ਆਪਾਂ ਇਹ ਉਸ ਬਰਥਡੇ ਤੇ ਇੱਕ ਪੇੜ ਲਾਈਏ, ਪੌਦਾ ਲਾਈਏ, ਫਿਰ ਸਾਲ ਬਰ ਸਾਲ ਉਹਦੀ ਜਿਵੇਂ ਜਿਵੇਂ ਤੁਹਾਡਾ ਬਰਥਡੇ ਆਊਗਾ, ਉਹਦੀ ਸਾਂਭ ਰੱਖੀਏ, ਤਾਂ ਕਿ ਐਟਲੀਸਟ ਜੋ ਆਪਾਂ ਉਹ ਤੋਂ ਲੈ ਰਹੇ ਹਾਂ ਧਰਤੀ ਤੋਂ, ਉਹ ਆਪਾਂ ਉਹਨੂੰ ਥੋੜਾ ਤਾਂ ਵਾਪਸ ਕਰੀਏ। ਆਪਾਂ ਸ਼ੁਰੂਆਤ ਕਰੀਏ ਤਾਂ ਕਿ ਅੱਗੇ ਬਹੁਤ ਜ਼ਿਆਦਾ ਵਧੀਆ ਬਦਲਾਵ ਆਉਣ। ਨਹੀਂ ਤਾਂ ਸੁਪਨੇ ਦੇਖਣ ਨਾਲ ਪੂਰੇ ਨਹੀਂ ਹੁੰਦੇ, ਕਰਨ ਨਾਲ ਹੀ ਪੂਰੇ ਹੋਣੇ।
ਸਹੀ ਗੱਲ ਹੈ, ਦੇਖਣ ਨਾਲ ਜਾਂ ਬੈਠ ਕੇ ਗੱਲ ਕਰਨ ਦੇ ਨਾਲ ਇਹ ਸੁਪਨੇ ਨਹੀਂ ਪੂਰੇ ਹੋਣੇ। ਹੁਣ ਜਿੱਦਾਂ ਤੁਸੀਂ ਗੱਲ ਕੀਤੀ ਕਿ ਬਰਥਡੇ ਦੇ ਉੱਤੇ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਕਈ ਨੋਰਮਲ ਵੀ ਅਗਰ ਥੋੜ੍ਹੇ ਬਹੁਤ ਫੰਕਸ਼ਨਸ ਹੁੰਦੇ ਆ, ਪੌਦੇ ਡਿਸਟਰੀਬਿਊਟ ਕੀਤੇ ਜਾਂਦੇ ਨੇ ਔਰ ਪੌਦੇ ਲਗਾਏ ਵੀ ਜਾਂਦੇ ਨੇ ਈਵਨ, ਬਟ ਉਹਨਾਂ ਦੀ ਕੇਅਰ ਨਹੀਂ ਕੀਤੀ ਜਾਂਦੀ। ਇੱਕ ਆਪਾਂ ਫੋਟੋਜ਼ ਖਿੱਚ ਕੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਦਿੰਦੇ ਹਾਂ, ਹੈ ਨਾ, ਲੇਕਿਨ ਉਹਨਾਂ ਦੇ ਜਿਹੜਾ ਕਿ ਪੂਰਾ ਪ੍ਰੋਪਰਲੀ ਧਿਆਨ ਨਹੀਂ ਰੱਖਿਆ ਜਾਂਦਾ। ਭਾਵੀਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਾਂ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਚੀਜ਼ ਨੂੰ ਆਪਾਂ ਦੂਰ ਕਰ ਸਕਦੇ ਹਾਂ?
ਹਾਂਜੀ, ਜਿੱਦਾਂ ਤੁਸੀਂ ਸੋਸ਼ਲ ਮੀਡੀਆ ਬਾਰੇ ਗੱਲ ਕੀਤੀ ਹੈ, ਪਹਿਲੇ ਦੇ ਜ਼ਮਾਨੇ ਵਿੱਚ ਕਿਹਾ ਜਾਂਦਾ ਸੀ ਭਲਾ ਕਰੋ ਸੱਜੇ ਹੱਥ ਨਾਲ ਤਾਂ ਖੱਬੇ ਨੂੰ ਵੀ ਪਤਾ ਨਾ ਲੱਗੇ, ਤੇ ਇੱਥੇ ਆਪਾਂ ਉਲਟ ਰੀਤੀ ਅਪਣਾ ਲਈ ਹੈ ਕਿ ਥੋੜਾ ਜਿਹਾ ਵੀ ਭਲੇ ਦਾ ਕੋਈ ਕੰਮ ਕੀਤਾ ਨਹੀਂ, ਕੋਈ ਗਰੀਬਾਂ ਨੂੰ ਦਾਨ ਦਿੱਤਾ ਨਹੀਂ, ਪਹਿਲਾਂ ਹੀ video ਬਣਾ ਕੇ ਪਾਈ ਜਾਵੇ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਪਲੇਟਫਾਰਮਸ ਤੇ।
ਮੇਰਾ ਮੰਨਣਾ ਹੈ ਕਿ ਤੁਸੀਂ ਭਲਾ ਜ਼ਰੂਰ ਕਰੋ, ਉਹਨੂੰ ਅਵੇਅਰਨੈਸ ਲਈ ਫੈਲਾਇਆ ਜਾਵੇ। ਉਹਦੀ ਫੋਟੋਜ਼, ਇਹ ਨਹੀਂ ਕਿ ਤੁਸੀਂ ਪ੍ਰਾਊਡ ਹੋ ਇਸ ਗੱਲ ਤੇ ਜਾਂ ਤੁਸੀਂ ਬੋਸਟ ਆਫ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਜਲਾਣਾ ਚਾਹੁੰਦੇ ਹੋ ਕਿ ਆ ਦੇਖੋ ਜੀ, ਅਸੀਂ ਆਹ ਕਰ ਰਹੇ ਹਾਂ।
ਔਰ ਕੁਝ, ਤੁਹਾਡੀ ਗੱਲ ਕੱਟ ਰਹੇ ਹਾਂ, ਕੁਝ ਲੋਕਾਂ ਦੇ ਇਹ ਵੀ ਚੀਜ਼ ਹੁੰਦੀ ਹੈ ਕਿ ਜਦੋਂ ਅਸੀਂ ਪੋਸਟ ਕਰਦੇ ਹਾਂ ਤਾਂ ਉਹ ਉਸ ਚੀਜ਼ ਨੂੰ ਆਪਣੇ ਉੱਤੇ ਹਰਟ ਵੀ ਹੋ ਜਾਂਦੇ ਆ ਕਿ ਆ ਸਾਨੂੰ ਨੀਚਾ ਦਿਖਾਉਣ ਦੇ ਲਈ ਕੀਤਾ ਜਾਂਦਾ, ਜਿੱਦਾਂ ਅਸੀਂ ਦਾਨ ਕਰਦੇ ਹਾਂ ਜਾਂ ਕੋਈ ਚੀਜ਼। ਇਹ ਤੁਹਾਡੀ ਬਿਲਕੁਲ ਸਹੀ ਗੱਲ ਆ।
ਹਾਂਜੀ, ਮੇਰਾ ਮੰਨਣਾ ਹੈ ਕਿ ਜਦੋਂ ਤੁਸੀਂ ਭਲਾ ਕਰੋ ਤੇ ਅਜਿਹੇ ਤਰੀਕੇ ਨਾਲ ਕਰੋ ਕਿ ਲੋਕਾਂ ਦਾ ਤਾਂ ਫਾਇਦਾ ਵੀ ਹੋ ਜਾਵੇ, ਲੋਕੀ ਉਸ ਤੋਂ ਸਿੱਖ ਲੈਣ, ਨਾ ਕਿ ਇਹ ਜਲਾਉਣ ਲਈ ਜਾਂ ਆਪਣੇ ਆਪ ਨੂੰ ਜ਼ਿਆਦਾ ਵੱਡਾ ਦਿਖਾਉਣ ਲਈ ਇਹ ਚੀਜ਼ਾਂ ਕੀਤੀਆਂ ਜਾਣ।
ਜੀ ਬਿਲਕੁਲ। ਖੁਸ਼ੀ ਸ਼ਰਮਾ ਜੀ, ਜਿੱਦਾਂ ਹੁਣ ਇਹਨਾਂ ਨੇ ਗੱਲ ਕੀਤੀ, ਸੋਸ਼ਲ ਮੀਡੀਆ ਬਾਰੇ ਵੀ ਗੱਲ ਹੋਈ, ਅਸੀਂ ਇਹ ਵੀ ਚੀਜ਼ ਦੀ ਗੱਲ ਕਰ ਰਹੇ ਹਾਂ ਕਿ ਵਨ ਮਹੋਤਸਵ ਦੀ ਜਿੱਦਾਂ ਹੁਣ ਤੁਸੀਂ ਗੱਲ ਕੀਤੀ ਸੀ, ਹਨਾ, ਇਹ ਪੇੜ ਤਾਂ ਲਗਾ ਦਿੱਤੇ ਜਾਂਦੇ ਬਟ ਉਹਨਾਂ ਦੀ ਕੇਅਰ ਨਹੀਂ ਕੀਤੀ ਜਾਂਦੀ। ਇਹਦੇ ਬਾਰੇ ਵੀ ਕੀ ਤੁਹਾਨੂੰ ਲੱਗਦਾ ਹੈ ਕਿ ਸਕੂਲ ਕਾਲਜਸ ਦੇ ਵਿੱਚ ਕੋਈ ਨਾ ਕੋਈ ਪ੍ਰੋਗਰਾਮ ਹੋਣੇ ਚਾਹੀਦੇ ਆ?
हाँ जी, होना तो चाहिए। बात ये है कि ये हर चीज़ ना हम कितनी बार किसी को कह सकते हैं कि आप ये करिए, या हम कितनी बार ऐसे कोई स्कूल में काम करवा सकते हैं, कॉलेज में काम करवा सकते हैं। ये जो भी चीज़ है ये अंदर से आती है। और चाहे गवर्नमेंट भी हो, गवर्नमेंट हमें एक अपॉर्चुनिटी दे सकती है, एक स्कीम दे सकती है, पर जो काम है वो तो हमारा ही है। तो अगर हम अपने अंदर ये एक फीलिंग लाएंगे, भावना लाएंगे कि अगर हमने पेड़ लगाया तो हमें इसका ध्यान रखना है। अगर हमारे घर की क्यारी में कुछ लगा है, अगर हमें दिख रहा है कि है ना फूल मुरझा रहे हैं, तो हमें उसको पानी देना है। तो मुझे लगता है कि अगर आप बहुत ज़्यादा कुछ नहीं भी कर पा रहे, अगर मैं साल में 10 पेड़ नहीं भी लगा पा रही, लेकिन अगर मैं किसी मुरझाते हुए फूल को पानी दूँ, अगर मैं कुछ थोड़ा सा भी कर लूँ, तो मुझे लगता है कि वो हमारे पर्यावरण को बहुत अच्छे से कुछ बेनिफिट दे सकता है।
ਬਿਲਕੁਲ, ਬਿਲਕੁਲ। ਹੁਣ ਜਿੱਦਾਂ ਆਪਾਂ ਗੱਲ ਤਾਂ ਕੀਤੀ ਹੈ, ਸਰਕਾਰ ਦੇ ਕਈ ਇਨੀਸ਼ੀਏਟਿਵ ਚਲਾਏ ਜਾ ਰਹੇ ਨੇ, ਬਟ ਕੀ ਤੁਹਾਨੂੰ ਲੱਗਦਾ ਹੈ ਕਿ ਟਿਕਾਊ ਵਿਕਾਸ ਦੇ ਵਿੱਚ ਕੋਈ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ? ਆਦਰਸ਼ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਕਿਸੇ ਵੀ ਚੰਗੇ ਕੰਮ ਦੇ ਕਰਨ ਤੋਂ ਪਹਿਲਾਂ ਬਹੁਤ ਸਾਰੀਆਂ ਰੁਕਾਵਟਾਂ ਤਾਂ ਆਉਣਗੀਆਂ ਹੀ ਆਉਣਗੀਆਂ, ਠੀਕ ਹੈ। ਪਹਿਲਾਂ ਤਾਂ ਮੈਂ ਆਪਣੇ ਆਪ ਦੀ ਗੱਲ ਕਰਾਂ ਜਾਂ ਆਪਣੇ ਨਾਲ ਜਿਹੜੇ ਰਹਿੰਦੇ ਆ ਉਹਨਾਂ ਦੀ ਗੱਲ ਕਰਾਂ, ਜਿੱਥੇ ਆਪਾਂ ਸੋਚਦੇ ਹਾਂ ਕਿ ਆਪਾਂ ਬਹੁਤ ਹੀ ਨੇੜੇ ਡਿਸਟੈਂਸ ਜਾਣ ਲਈ ਵੀ ਆਪਾਂ ਗੱਡੀ ਚੱਕਦੇ ਹਾਂ, ਤਾਂ ਇਹ ਆਪਾਂ ਆਪਣੇ ਆਪ ਤੋਂ ਸ਼ੁਰੂਆਤ ਕਰੀਏ। ਹਰ ਚੀਜ਼ ਆਪਾਂ ਬਲੇਮ ਕਰਨ ਨਾਲੋਂ ਸ਼ੁਰੂਆਤ ਕਰਨੀ ਜ਼ਰੂਰੀ ਹੈ। ਮੰਨਦਾ ਕਿ ਸਰਕਾਰ ਦੀ ਬਹੁਤ ਸਾਰੀਆਂ ਜਿਹੜੀ ਸਕੀਮਾਂ ਨੇ ਉਹ ਕਾਫੀ ਲੋਕਾਂ ਤੱਕ ਨਹੀਂ ਵੀ ਪਹੁੰਚ ਪਾਉਂਦੀਆਂ, ਪਰ ਜੋ ਕੁਝ ਉਹਨਾਂ ਦੇ ਹੱਥ 'ਚ ਹੈ ਉਹ ਐਟਲੀਸਟ ਉਹ ਤਾਂ ਕਰਨ, ਜਿਸ ਕਰਕੇ ਅੱਗੇ ਅੱਗੇ ਵੱਧਦਾ ਰਵੇ। ਤੇ ਰਹੀ ਗੱਲ ਸਰਕਾਰ ਦੀ, ਸਰਕਾਰ ਨੂੰ ਦੇਖਣਾ ਚਾਹੀਦਾ ਹੈ। ਸਰਕਾਰ ਤੇ ਹੁਣ ਆਮ ਆਦਮੀ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ ਤਾਂ ਕਿ ਜਿਹੜਾ ਟਿਕਾਊ ਵਿਕਾਸ ਹੈ ਇਹ ਬਹੁਤ ਛੇਤੀ ਆਪਾਂ ਦੇਖ ਸਕੀਏ ਆਉਣ ਵਾਲੇ ਕੁਝ ਸਾਲਾਂ ਵਿੱਚ। ਜਿਹੜਾ 2030 ਦਾ ਇਨੀਸ਼ੀਏਟਿਵ ਆਪਾਂ ਲਿੱਤਾ ਹੋਇਆ ਹੈ, ਇਹ ਆਪਾਂ ਨੂੰ ਦਿਖੇ ਕਿ ਹਾਂ, ਹੋ ਗਿਆ, ਨਾ ਕਿ ਇਹ ਇਨੀਸ਼ੀਏਟਿਵ ਰਹਿ ਜਾਵੇ। ਆਉਣ ਨੂੰ ਜਿਹੜੇ 4 ਸਾਲ, ਜਿਹੜੇ 5 ਸਾਲ ਆ ਰਹੇ ਨੇ, ਇਹ ਆਪਾਂ ਨੂੰ ਦਿਖਦੇ ਹੋਏ 5 ਸਾਲ ਆਪਾਂ ਆਪ ਐਵੇਂ ਕੱਢੀਏ ਤਾਂ ਕਿ ਜਿਹੜਾ 2030 ਵਾਲਾ ਹੈ ਇਹ ਮੁਕੰਮਲ ਹੋਵੇ, ਕੱਲੀ ਗੱਲਾਂ ਜਾਂ ਕਿਤਾਬਾਂ ਤੱਕ ਸੀਮਿਤ ਨਾ ਰਹੇ।
ਬਿਲਕੁਲ, ਬਿਲਕੁਲ।
ਜਾਂਦੇ ਜਾਂਦੇ ਭਾਵੀਨੀ ਜੀ, ਤੁਸੀਂ ਲਿਸਨਰਸ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਆਪਾਂ ਟਿਕਾਊ ਵਿਕਾਸ ਤਾਂ ਹੀ ਕਰ ਸਕਦੇ ਹਾਂ ਜਦ ਸਾਰਿਆਂ ਦਾ ਸਾਥ ਇਕੱਠਾ ਹੋਵੇ, ਆਪਾਂ ਸਾਰੇ ਰਲ ਕੇ ਇਸ ਉਪਰਾਲੇ ਵੱਲ ਵਧੀਏ ਤੇ ਕੰਮ ਕਰੀਏ, ਤਾਂ ਹੀ ਇਸ ਧਰਤੀ ਨੂੰ ਅਸੀਂ ਸਵਰਗ ਬਣਾ ਸਕਾਂਗੇ।
ਜੀ ਬਿਲਕੁਲ। ਖੁਸ਼ੀ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਲਿਸਨਰਸ ਨੂੰ?
हाँ जी, मैं यही कहना चाहूँगी कि ये दुनिया जो है ये हम सबका घर है। हमने इसको साफ़ रखना है, हमने इसको ठीक रखना है और सिर्फ हमारे लिए नहीं बल्कि आने वाली जनरेशन्स के लिए ये बहुत ज़रूरी है कि हम इसको अच्छे से मेंटेन करके रखें, रिसोर्सेज को बचा के रखें और ये जैसी दुनिया इतनी सुंदर हमें मिली है, हम आगे वाली जनरेशन्स को भी इतनी ही सुंदर दें।
ਜੀ, ਅੱਜ ਜਿੱਦਾਂ ਕਿ ਅਸੀਂ ਗੱਲ ਕਰ ਹੀ ਰਹੇ ਹਾਂ ਕਿ ਆਉਣ ਵਾਲੀ ਪੀੜ੍ਹੀ ਦੇ ਲਈ ਵੀ ਇਹ ਜਿਹੜੇ ਕਿ ਬਚਾਵ ਰੱਖੀਏ, ਹਨਾ, ਤੇ ਤੁਸੀਂ ਆਦਰਸ਼ ਜੀ ਜਾਂਦੇ ਜਾਂਦੇ ਲਿਸਨਰਸ ਨੂੰ ਕੀ ਕਹਿਣਾ ਚਾਹੋਗੇ?
ਇਸ ਮੌਕੇ ਤੇ ਜਾਂਦੇ ਹੋਏ ਮੈਂ ਇਹੀ ਗੱਲ ਕਵਾਂਗਾ, ਇੱਕ ਬਹੁਤ ਸੋਹਣੀ ਲਾਈਨ ਹੈ ਇੰਗਲਿਸ਼ ਦੇ ਵਿੱਚ, "Individually we are a drop, together we are an ocean." ਠੀਕ ਹੈ, ਬੂੰਦ ਬੂੰਦ ਨਾਲ ਸਾਗਰ ਭਰਦਾ ਹੈ। ਐਟਲੀਸਟ ਆਪਾਂ ਉਹ ਇੱਕ ਬੂੰਦ ਬਣੀਏ ਤਾਂ ਕਿ ਆਪਾਂ ਨੂੰ ਜਿਹੜਾ ਟਿਕਾਊ ਵਿਕਾਸ ਸਾਗਰ ਹੈ ਇਹ ਭਰਦਾ ਦਿਖ ਸਕੇ। ਤਾਂ ਮੈਂ ਇਹੀ ਆਪਣੇ ਲਿਸਨਰਸ ਨੂੰ ਕਵਾਂਗਾ, ਸ਼ੁਰੂਆਤ ਕਰੋ, ਅੱਗੇ ਵਧੋ ਤੇ ਡਰੋ ਨਾ। ਜੇ ਤੁਸੀਂ ਚਾਹੋਗੇ ਤਾਂ ਹੋ ਜਾਏਗਾ। ਇਹ ਇਕੱਲਾ ਸੁਪਨਾ ਹੀ ਨਹੀਂ ਬਲਕਿ ਹਕੀਕਤ ਹੈ।
ਜੀ ਬਿਲਕੁਲ। ਅੱਜ ਅਸੀਂ ਗੱਲ ਕੀਤੀ ਹੈ ਭਾਵਨੀ, ਖੁਸ਼ੀ ਸ਼ਰਮਾ ਔਰ ਆਦਰਸ਼ ਜੀ ਦੇ ਨਾਲ। ਇਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸਾਨੂੰ ਦੱਸਿਆ ਕਿ ਟਿਕਾਊ ਵਿਕਾਸ ਕੀ ਹੈ, ਇਹਦੀ ਜ਼ਰੂਰਤ ਕੀ ਹੈ ਔਰ ਅਸੀਂ ਕਿਸ ਤਰੀਕੇ ਦੇ ਨਾਲ ਇਹਦੇ ਵਿੱਚ ਆਪਣਾ ਸਪੋਰਟ ਵੀ ਕਰ ਸਕਦੇ ਹਾਂ, ਇੰਡੀਵਿਜੂਅਲੀ ਵੀ ਔਰ ਸਾਰੇ ਜਣੇ ਮਿਲ ਕੇ ਵੀ। ਬਟ ਇਹ ਗੱਲ ਕੀਤੀ ਜਾਵੇ ਤਾਂ ਅਸੀਂ ਇੰਡੀਵਿਜੂਅਲੀ ਵੀ ਆਪਾਂ ਸਪੋਰਟ ਨਹੀਂ ਕਰਦੇ। ਅਸੀਂ ਇਹ ਬਹੁਤ ਈਜ਼ੀਲੀ ਕਹਿ ਦਿੰਦੇ ਹਾਂ, ਜਿੱਦਾਂ ਕਿ ਆਦਰਸ਼ ਜੀ ਨੇ ਕਿਹਾ ਸੀਗਾ, ਚੁਣੌਤੀਆਂ ਦਾ ਸਾਹਮਣਾ ਹਰ ਇੱਕ ਚੀਜ਼ ਦੇ ਵਿੱਚ ਕਰਨਾ ਪੈਂਦਾ, ਬਟ ਅਗਰ ਅਸੀਂ ਚਾਹੀਏ ਤਾਂ ਅਸੀਂ ਖੁਦ ਦੇ ਤੌਰ ਦੇ ਉੱਤੇ ਵੀ ਕੁਛ ਨਾ ਕੁਛ ਸਪੋਰਟ ਕਰ ਸਕਦੇ ਹਾਂ। ਐਟਲੀਸਟ ਇੱਕ ਪੇੜ ਲਗਾ ਸਕਦੇ ਹਾਂ ਜਿਹਦੀ ਆਪਾਂ ਕੇਅਰ ਕਰੀਏ। ਜ਼ਿਆਦਾ ਨਹੀਂ, ਇੱਕ ਪੇੜ ਦੀ ਕੇਅਰ ਤਾਂ ਕਰ ਹੀ ਸਕਦੇ ਹਾਂ ਪੂਰੀ ਫੈਮਿਲੀ ਮਿਲ ਕੇ। ਆਪਾਂ ਉਹ ਵੀ ਨਹੀਂ ਕਰਦੇ ਔਰ ਅਗਰ ਥੋੜ੍ਹੀ ਦੂਰੀ 'ਤੇ ਵੀ ਜਾਣਾ ਪੈਂਦਾ ਤਾਂ ਅਸੀਂ ਵਾਹੀਕਲ ਦੇ ਉੱਤੇ ਜਾਂਦੇ ਹਾਂ ਔਰ ਅਸੀਂ ਫਿਰ ਕਹਿੰਦੇ ਹਾਂ ਕਿ ਪੋਲਿਊਸ਼ਨ ਬਹੁਤ ਹੋ ਰਿਹਾ ਆ ਔਰ ਬਹੁਤ ਜ਼ਿਆਦਾ ਜਿਹੜਾ ਮੌਸਮ ਖਰਾਬ ਹੋ ਰਿਹਾ। ਕਈ ਤਰੀਕੇ ਦੀ ਅਸੀਂ ਦਿੱਕਤਾਂ ਆਪਾਂ ਸਰਕਾਰ ਨੂੰ ਕਹਿ ਦਿੰਦੇ ਹਾਂ, ਕਿਸੇ ਕਿਸੇ ਚੀਜ਼ ਨੂੰ ਆਪਾਂ ਕਹਿ ਤਾਂ ਦਿੰਦੇ, ਬਟ ਆਪਣੇ ਸਿਰ ਦੇ ਉੱਤੇ ਅਸੀਂ ਨਹੀਂ ਲੈਂਦੇ। ਆਪਾਂ ਕਸਮ ਖਾਣੀ ਹੈ, ਵਾਅਦਾ ਕਰਨਾ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਇਨਵਾਇਰਮੈਂਟ ਨੂੰ ਬਚਾਉਣਾ। ਅਸੀਂ ਪੈਸੇ ਜੋੜਦੇ ਹਾਂ, ਜ਼ਮੀਨ ਜਾਇਦਾਦ ਬਣਾ ਦਿੰਦੇ ਹਾਂ, ਸਾਡੇ ਬੱਚਿਆਂ ਦੇ ਕੰਮ ਆਏਗੀ, ਸਾਡੇ ਪੋਤੇ ਪੋਤੀਆਂ ਦੇ ਕੰਮ ਆਏਗੀ, ਲੇਕਿਨ ਅਸੀਂ ਇਹ ਨਹੀਂ ਸੋਚਦੇ ਕਿ ਪਾਣੀ ਨਹੀਂ ਰਹੂਗਾ, ਉਹਨਾਂ ਦੇ ਲਈ ਆਕਸੀਜਨ ਨਹੀਂ ਰਹੂਗੀ। ਮੇਨ ਸਭ ਤੋਂ ਜ਼ਰੂਰਤ ਹੈ ਰੋਟੀ, ਕੱਪੜਾ ਔਰ ਮਕਾਨ ਤਾਂ ਜ਼ਰੂਰੀ ਹੈ, ਲੇਕਿਨ ਅਸੀਂ ਇਹਨੂੰ ਨਹੀਂ ਸੰਭਾਲ ਪਾ ਰਹੇ। ਆਪਾਂ ਇਹੀ ਸੋਚਦੇ ਹਾਂ ਪੈਸਾ ਰੱਖ ਲਈਏ, ਜ਼ਮੀਨ ਜਾਇਦਾਦ ਰੱਖ ਲਈਏ, ਸ਼ਾਇਦ ਉਹਨਾਂ ਦੇ ਕੰਮ ਆਏਗੀ, ਬਟ ਅਸੀਂ ਇੱਦਾਂ ਨਹੀਂ ਸੋਚਣਾ। ਅਸੀਂ ਆਪਣੇ ਪੱਧਰ ਦੇ ਉੱਤੇ ਜਿੰਨਾ ਹੋ ਸਕੇ ਟਿਕਾਊ ਵਿਕਾਸ ਹੈ, ਆਪਣੇ ਇਨਵਾਇਰਮੈਂਟ ਨੂੰ ਜਿਹੜਾ ਕਿ ਪੂਰਾ ਸਪੋਰਟ ਕਰਨਾ ਆ। ਔਰ ਖੁਸ਼ੀ ਸ਼ਰਮਾ ਜੀ, ਭਾਵੀਨੀ ਜੀ ਔਰ ਆਦਰਸ਼ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੀ ਡਿਸਕਸ਼ਨ ਦੇ ਵਿੱਚ ਆਏ ਔਰ ਲੋਕਾਂ ਨੂੰ ਟਿਕਾਊ ਵਿਕਾਸ ਦੇ ਬਾਰੇ ਅੱਛੀ ਅੱਛੀ ਜਾਣਕਾਰੀ ਦਿੱਤੀ, ਇਨੀਸ਼ੀਏਟਿਵ ਦੱਸੇ, ਗੋਲਸ ਦੇ ਬਾਰੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਟਿਕਾਊ ਵਿਕਾਸ ਨੂੰ ਸਪੋਰਟ ਕਰ ਸਕਦੇ ਹਾਂ ਔਰ ਇਹਦੇ ਵਿੱਚ ਸਰਕਾਰ ਵੱਲੋਂ ਕਿੰਨੇ ਤਰੀਕੇ ਦੇ ਇਨੀਸ਼ੀਏਟਿਵ ਚਲਾਏ ਜਾ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਆਉਣ ਲਈ ਔਰ ਮੈਨੂੰ ਸ਼ੀਤਲ ਨੂੰ ਵੀ ਦਿਓ ਇਜਾਜ਼ਤ। ਨਮਸਕਾਰ।